ਸੰਗਰੂਰ ਵਿੱਚ ਆਵਾਰਾ ਕੁੱਤਿਆਂ ਦੇ ਵੱਧ ਰਹੇ ਹਮਲਿਆਂ ਨੂੰ ਲੈ ਕੇ ਹੁਣ ਕਾਨੂੰਨੀ ਲੜਾਈ ਸ਼ੁਰੂ ਹੋ ਗਈ ਹੈ। ਪਿਛਲੇ ਦਿਨੀ ਇੱਕ ਬਜ਼ੁਰਗ ਮਹਿਲਾ ਤੇ ਆਵਾਰਾ ਕੁੱਤਿਆਂ ਵੱਲੋਂ ਹਮਲਾ ਹੋਇਆ ਸੀ, ਜਿਸ ਤੋਂ ਬਾਅਦ ਇਹ ਮਾਮਲਾ ਸਾਹਮਣੇ ਆਇਆ। ਵਕੀਲ ਕਮਲ ਆਨੰਦ ਨੇ ਡਿਪਟੀ ਕਮਿਸ਼ਨਰ ਸੰਗਰੂਰ ਕੋਲ ਲਿਖਤੀ ਸ਼ਿਕਾਇਤ ਦਰਜ ਕਰਵਾਈ। ਉਹਨਾਂ ਨੇ ਕਿਹਾ ਕਿ ਹੁਣ ਆਮ ਲੋਕਾਂ ਤੇ ਆਵਾਰਾ ਕੁੱਤਿਆਂ ਜਾਂ ਹੋਰ ਆਵਾਰਾ ਪਸ਼ੂਆਂ ਵੱਲੋਂ ਹੋਣ ਵਾਲੇ ਹਮਲਿਆਂ ਲਈ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਕਮਲ ਆਨੰਦ ਨੇ ਦੱਸਿਆ ਕਿ ਮਾਨਯੋਗ ਹਾਈ ਕੋਰਟ ਦੇ ਪਿਛਲੇ ਫੈਸਲੇ ਮੁਤਾਬਕ ਕਿਸੇ ਵਿਅਕਤੀ ਨੂੰ ਆਵਾਰਾ ਕੁੱਤਾ ਕੱਟਦਾ ਹੈ ਤਾਂ ਇੱਕ ਘਾਅ ਲਈ ਘੱਟੋ ਘੱਟ ਵੀਹ ਹਜ਼ਾਰ ਰੁਪਏ ਮੁਆਵਜ਼ਾ ਦੇਣਾ ਲਾਜ਼ਮੀ ਹੋਏਗਾ। ਜੇ ਘਾਵਾਂ ਦੀ ਗਿਣਤੀ ਵੱਧ ਹੋਵੇ ਤਾਂ ਮੁਆਵਜ਼ਾ ਉਸ ਦੇ ਹਿਸਾਬ ਨਾਲ ਵੱਧ ਜਾਏਗਾ। ਇਸ ਮਾਮਲੇ ਵਿੱਚ ਬਜ਼ੁਰਗ ਮਹਿਲਾ ਦੇ ਚਾਰ ਘਾਵਾਂ ਦੇ ਆਧਾਰ ਦੇ ਉੱਤੇ ਅੱਸੀ ਹਜ਼ਾਰ ਰੁਪਏ ਮੁਆਵਜ਼ੇ ਦੀ ਮੰਗ ਕੀਤੀ। ਮਹਿਲਾ ਇਸ ਸਮੇਂ ਹਸਪਤਾਲ 'ਚ ਹੈ ਤੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਵਕੀਲ ਆਨੰਦ ਦਾ ਕਹਿਣਾ ਹੈ ਕਿ ਇਹ ਪੰਜਾਬ ਦੇ ਵਿੱਚ ਅਵਾਰਾ ਕੁੱਤਿਆਂ ਦੇ ਹਮਲਿਆਂ ਨੂੰ ਲੈ ਕੇ ਪਹਿਲੀ ਐਸੀ ਸ਼ਿਕਾਇਤ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸੇ ਨਾਲ ਅਜਿਹਾ ਹਮਲਾ ਹੁੰਦਾ ਹੈ ਤਾਂ ਆਪਣੀ ਮੈਡੀਕਲ ਰਿਪੋਰਟ ਸਮੇਤ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਸ਼ਿਕਾਇਤ ਦਰਜ ਕਰਵਾਉਣ। ਉਹਨਾਂ ਨੇ ਇਹ ਵੀ ਕਿਹਾ ਕਿ ਜਲਦ ਹੀ ਇਸ ਸੰਬੰਧੀ ਖਾਸ ਫਾਰਮ ਵੀ ਜਾਰੀ ਕੀਤਾ ਜਾਏਗਾ। ਜੇਕਰ ਪ੍ਰਸ਼ਾਸਨ ਵੱਲੋਂ ਮੁਆਵਜ਼ਾ ਨਹੀਂ ਦਿੱਤਾ ਗਿਆ ਤਾਂ ਹਾਈ ਕੋਰਟ ਦਾ ਰੁਖ ਵੀ ਹੋਏਗਾ।
ਹਾਈ ਕੋਰਟ ਦੀ ਬੜੀ ਖੂਬਸੂਰਤ ਜੱਜਮੈਂਟ ਹੈ ਦੋ ਹਜ਼ਾਰ ਤੇਈ ਦੀ। ਜੇ ਕਿਸੇ ਵੀ ਵਿਅਕਤੀ ਨੂੰ ਅਵਾਰਾ ਜਾਨਵਰ ਕੁੱਤੇ ਦੁਆਰਾ ਕੱਟਿਆ ਜਾਂਦਾ ਹੈ ਤਾਂ ਉਹ ਪੁਆਇੰਟ ਦੋ ਸੀ ਐਮ ਤੱਕ ਦੀ ਬਾਈਟ ਹੈ ਜੇ ਤਾਂ ਉਹ ਵੀਹ ਹਜ਼ਾਰ, ਜੇ ਉਹ ਤੋਂ ਘੱਟ ਦੀ ਹੈ ਤਾਂ ਉਹਨੂੰ ਦਸ ਹਜ਼ਾਰ ਦਾ ਕੰਪਨਸੇਸ਼ਨ ਮਿਲੂਗਾ। ਤੁਹਾਨੂੰ ਕਰਨਾ ਕੀ ਹੈ, ਉਹ ਜਿਹੜਾ ਤੁਹਾਡੇ ਬਾਈਟ ਹੈ ਉਹਦਾ ਇੱਕ ਐਵੀਡੈਂਸ ਹੋਵੇ ਤੁਹਾਡੇ ਕੋਲੇ, ਜਿਹੜੇ ਹਸਪੀਟਲ 'ਚੋਂ ਤੁਹਾਨੇ ਇਲਾਜ ਕਰਾਇਆ ਤਾਂ ਉਹਨਾਂ ਤੋਂ ਲਿਖਤ 'ਚ ਇਹ ਕਿੰਨੇ ਬਾਈਟ ਹੈ ਔਰ ਕਿੰਨੀ ਉਹਦੀ ਮੈਜ਼ਰਮੈਂਟ, ਕਿੰਨੇ ਸੀ ਐਮ ਮਤਲਬ ਉਹ ਉਹਦੀ ਡੈਪਥ ਹੈ ਬਾਈਟ ਦੀ, ਉਹ ਕਰਾ ਕੇ ਉਹਦੇ ਐਵੀਡੈਂਸ ਦੇ ਕੇ ਤੁਸੀਂ ਆਪਣੀ ਇੱਕ ਐਪਲੀਕੇਸ਼ਨ ਜਿਹੜੀ ਹੈ, ਕਿਉਂ ਜੋ ਉਹ ਜੱਜਮੈਂਟ ਦੇ ਤਹਿਤ ਇੱਕ ਕਮੇਟੀ ਬਣਾਈ ਜਾਣੀ ਸੀਗੀ ਜਿਹਦੇ ਚੇਅਰਮੈਨ ਡਿਪਟੀ ਕਮਿਸ਼ਨਰ ਹੋਣੇ ਸੀ, ਤੁਹਾਨੂੰ ਉਹਨਾਂ ਕੋਲੇ ਉਹ ਐਵੀਡੈਂਸ ਲਗਾ ਕੇ ਇੱਕ ਐਪਲੀਕੇਸ਼ਨ ਦੇਣੀ ਹੈ ਔਰ ਇਹ ਕਮੇਟੀ ਨੇ ਵਿਦਇਨ ਫੋਰ ਮੰਥ ਜਿਹੜਾ ਹੈ ਇਹਦਾ ਡਿਸੀਜਨ ਲੈ ਕੇ ਇਹ ਜਿਹੜਾ ਕੰਪਨਸੇਸ਼ਨ ਹੈ ਤੁਹਾਨੂੰ ਦੇਣਾ ਹੈ। ਔਰ ਜਿਹੜਾ ਇਹ ਕੰਪਨਸੇਸ਼ਨ ਹੈ ਮਿਨੀਮਮ ਹੈ, ਜੇ ਤੁਹਾਡਾ ਇਹ ਤੋਂ ਵੱਧ ਦਾ ਕੰਪਨਸੇਸ਼ਨ ਬਣਦਾ ਤਾਂ ਤੁਸੀਂ ਉਹਦੇ ਲਈ ਵੀ ਕਲੇਮ ਕਰ ਸਕਦੇ ਹੋ।
ਸਰ, ਆਮ ਲੋਕਾਂ ਨੂੰ ਨਹੀਂ ਪਤਾ ਲੱਗਦਾ, ਉਹਦਾ ਕੀ ਕਾਰਨ ਦੇਖਦੇ ਹੋ ਤੇ ਕਿਸ ਤਰੀਕੇ ਨਾਲ ਇਹ ਲੱਗਦਾ ਨਹੀਂ ਕਿ ਹਾਂ ਪ੍ਰਸ਼ਾਸਨ ਦੀ ਅਗਰ ਉਹ ਜ਼ਿੰਮੇਵਾਰ ਨੇ ਤਾਂ ਉਹਨਾਂ ਨੂੰ ਖੁਦ ਹੀ ਪ੍ਰੋਸੈਸ ਕਰਨਾ ਚਾਹੀਦਾ?
ਸਰ, ਹਿੰਦੁਸਤਾਨ ਦੇ ਵਿੱਚ ਇਹੀ ਦਿੱਕਤ ਹੈ ਕਿ ਜਿਹੜੇ ਆਮ ਨਾਗਰਿਕ ਹੈ, ਸਿਟੀਜ਼ਨ ਨੇ, ਉਹਨਾਂ ਨੂੰ ਆਪਣੇ ਅਧਿਕਾਰਾਂ ਦਾ ਜਿਹੜਾ ਹੈ ਬੜੀ ਅਭਾਵ ਹੈ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਤਾਂ ਇਹ ਸਾਡੀ ਜਿਹੜੇ ਲੋਕਾਂ ਨੂੰ ਪਤਾ ਹੈ, ਤੁਸੀਂ ਮੀਡੀਆ ਦੇ ਮਾਧਿਅਮ ਤੋਂ ਤੇ ਅਸੀਂ ਲੋਕ ਜਿਹੜੇ ਜਾਗਰੂਕ ਨਾਗਰਿਕ ਆ, ਤਾਂ ਸਾਡੀ ਇਹ ਡਿਊਟੀ ਬਣਦੀ ਹੈ, ਅਸੀਂ ਆਪਣੀ ਡਿਊਟੀ ਸਮਝਦੇ ਹੋਏ ਇਹ ਇਨਫੋਰਮੇਸ਼ਨ ਉਹਨਾਂ ਤੱਕ ਪਹੁੰਚਾਈਏ ਕਿ ਜੇ ਕਿਸੇ ਨੂੰ ਵੀ ਅਵਾਰਾ ਕੁੱਤੇ ਨੇ ਕੱਟਿਆ ਹੈ ਤਾਂ ਉਹ ਆਪਣਾ ਜਿਹੜਾ ਕਲੇਮ ਹੈ ਉਹ ਫਾਈਲ ਕਰ ਸਕਦੇ ਹੈ with Deputy Commissioner of the concerned area ਤੇ ਜੇ ਉਹਨਾਂ ਨੂੰ ਕੋਈ ਸਾਡੀ ਮਦਦ ਦੀ ਲੋੜ ਹੈ ਤਾਂ ਅਸੀਂ ਆਪਣਾ ਨੰਬਰ ਵੀ ਫਲੈਸ਼ ਕਰ ਦਾਂਗੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਸਟੈਂਡਰਡ ਫਾਰਮੈਟ ਬਣਾ ਦਈਏ ਤਾਂ ਜੋ ਲੋਕ ਉਹਦੇ ਵਿੱਚ ਆਪਣਾ ਨਾਮ, ਪਤਾ ਤੇ ਆਪਣੀ ਡਿਟੇਲ ਭਰ ਕੇ ਆਪਣਾ ਕਲੇਮ ਕਰ ਸਕਣ।
ਲੱਗਦਾ ਨਹੀਂ ਕਿ ਅਗਰ ਜ਼ਿਆਦਾ ਗਿਣਤੀ ਦੇ ਵਿੱਚ ਇਸ ਤਰੀਕੇ ਨਾਲ ਕਲੇਮ ਲੋਕ ਮੰਗਣਗੇ ਤਾਂ ਜਾ ਕੇ ਪ੍ਰਸ਼ਾਸਨ ਦੀ ਨੀਂਦ ਖੁੱਲੂਗੀ?
ਸਰ, ਪਰਪਸ ਹੀ ਇਹ ਹੈ, ਹੁਣ ਜਿਹਦੇ ਇੱਕ ਮੈਂ ਕੰਪਲੇਂਟ ਫਾਈਲ ਦੂਜੀ ਕੀਤੀ ਹੈ, ਉਹਨਾਂ ਦੇ ਸਿਰਫ ਇੱਕ ਬਾਈਟ ਹੈ ਔਰ ਉਹ ਬਹੁਤ ਵੈਲ ਟੂ do ਲੋਕ ਨੇ। ਉਹਨਾਂ ਨਾਲ ਜਦੋਂ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਸਾਡਾ ਕੋਈ ਪਰਪਸ ਇੰਨਾ ਮਿਨੀਮਮ ਇਹ ਨਹੀਂ ਹੈ। ਇਹਦੇ ਨਾਲ ਕੀ ਹੈ, ਲੋਕਾਂ ਦੇ ਵਿੱਚ ਇੱਕ ਜਦੋਂ ਇਸ ਤਰ੍ਹਾਂ ਦੇ ਇਸ਼ੂਜ਼ ਆਉਂਦੇ ਆ ਤਾਂ ਲੋਕਾਂ ਦੇ ਵਿੱਚ ਸੈਂਸਿਟੀਵਿਟੀ ਆਉਂਦੀ ਹੈ ਔਰ ਪ੍ਰਸ਼ਾਸਨ ਨੂੰ ਵੀ ਜਿਹੜੇ ਸੁੱਤਾ ਪਿਆ ਹੈ ਉਹਨਾਂ ਦੀ ਵੀ ਜਾਗ ਖੁੱਲੂਗੀ ਕਿ ਇਹ ਜਿਹੜੇ ਸਟ੍ਰੇ ਐਨੀਮਲ ਹੈ, ਅਸੀਂ ਇਹਨਾਂ ਨੂੰ ਮੈਨੇਜ ਕਰਨ ਦੀ ਡਿਊਟੀ ਸਾਡੇ ਤੇ ਲੱਗੀ ਹੋਈ ਹੈ ਔਰ ਜੇ ਅਸੀਂ ਨਹੀਂ ਕਰਾਂਗੇ ਤਾਂ ਇਸ ਤਰ੍ਹਾਂ ਦੇ ਜਿਹੜੇ ਕੰਪਨਸੇਸ਼ਨ ਹੈ ਸਾਨੂੰ ਬਹੁਤ ਬੜੀ ਮਾਤਰਾ 'ਚ ਦੇਣੇ ਪੈਣਗੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਘੱਟੋ ਘੱਟ ਦੋ ਲੱਖ ਜਿਹੜੇ ਡੌਗ ਬਾਈਟ ਦੇ ਕੇਸ ਪਰ ਈਅਰ ਆਉਂਦੇ ਆ। ਜੇ ਉਹ ਦੋ ਲੱਖ ਨੂੰ ਤੁਸੀਂ ਦਸ ਹਜ਼ਾਰ ਨਾਲ ਮਿਨੀਮਮ ਨਾਲ ਵੀ ਗੁਣਾ ਕਰੋਗੇ ਤਾਂ ਤੁਸੀਂ ਸੋਚ ਸਕਦੇ ਹੋ ਵੀ ਇਹ ਰਕਮ ਕਿੱਥੇ ਤੱਕ ਪਹੁੰਚੂਗੀ।
ਨੂੰ ਮਿਲਣ ਲਈ ਆਏ ਸੀਗੇ ਤੇ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ ਕਿ ਜਿਹੜੀ ਸੰਗਰੂਰ ਦੇ ਵਿੱਚ ਇੱਕ ਗਰੀਬ ਔਰਤ ਅਨੀਤਾ ਰਾਣੀ, ਜਿਸ ਨੂੰ ਕਿ ਕੁੱਤਿਆਂ ਨੇ ਬੇਰਹਿਮੀ ਨਾਲ ਕੱਟ ਕੇ ਖਾ ਲਿਆ, ਉਸ ਦੀ ਕੰਪਨਸੇਸ਼ਨ ਦਿੱਤੀ ਜਾਵੇ, ਉਸ ਨੂੰ ਮੁ- ਮੁਆਵਜ਼ਾ ਦਿੱਤੀ ਜਾ ਦਿੱਤਾ ਜਾਵੇ। ਉਸ ਦੇ ਲਈ ਡੀਸੀ ਦਫ਼ਤਰ ਆਏ ਹਾਂ ਤੇ ਨਾਲ ਹੀ ਡੀਸੀ ਸਾਹਿਬ ਨੂੰ ਅਸੀਂ ਦਰਖਾਸਤ ਦੇਣ ਲਈ ਆਏ ਸੀਗੇ ਕਿ ਸੰਗਰੂਰ ਦੇ ਵਿੱਚ ਕੁੱਤਿਆਂ ਦਾ ਆਤੰਕ ਜੋ ਹੈ, ਇਸ ਨੂੰ ਖਤਮ ਕੀਤਾ ਜਾਵੇ। ਸੰਗਰੂਰ ਦੇ ਵਿੱਚ ਕੁੱਤੇ ਇੰਨੀ ਜ਼ਿਆਦਾ ਗਿਣਤੀ 'ਚ ਤਾਦਾਦ ਹੋ ਗਈ ਹੈ ਤੇ ਇੰਨੇ ਜ਼ਿਆਦਾ ਡੋਗ ਬਾਈਟ ਦੇ ਕੇਸ ਹੋ ਰਹੇ ਨੇ ਕਿ ਸੰਗਰੂਰ ਦੇ ਲੋਕ ਬਹੁਤ ਦੁਖੀ ਨੇ, ਪਰੇਸ਼ਾਨ ਨੇ ਕਿ ਜਿਹੜੇ ਹਿੰਸਕ ਕੁੱਤੇ ਨੇ, ਜਿਹੜੇ ਲੋਕਾਂ ਨੂੰ ਕੱਟ ਰਹੇ ਕੁ- ਕੁੱਤੇ ਨੇ, ਉਹਨਾਂ ਦੀ ਪਛਾਣ ਕਰਕੇ ਤੁਰੰਤ ਉਹਨਾਂ ਨੂੰ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਹਿਸਾਬ ਨਾਲ ਡੋਗ ਸ਼ੈਲਟਰ ਹੋਮ ਬਣਾ ਕੇ ਉੱਥੇ ਸ਼ਿਫਟ ਕੀਤਾ ਜਾਵੇ ਤੇ ਬਾਕੀ ਕੁੱਤਿਆਂ ਦੀ ਤੁਰੰਤ ਨਸਬੰਦੀ ਕੀਤੀ ਜਾਵੇ ਤੇ ਤਾਂ ਜੋ ਕੁੱਤਿਆਂ ਦੀ ਸੰਖਿਆ ਦੇ ਵਿੱਚ ਵਾਧਾ ਨਾ ਹੋਵੇ। ਇਸ ਦੇ ਲਈ ਅਸੀਂ ਅੱਜ ਸੰਗਰੂਰ ਦੇ ਸਾਰੇ ਅਸੀਂ ਜਿਹੜਾ ਜਿਹੜਾ ਸਾਡਾ ਅ, ਇੱਕ ਗਰੁੱਪ ਹੈ, ਅਸੀਂ ਆ ਕੇ ਡੀਸੀ ਸਾਹਿਬ ਨੂੰ ਮਿਲੇ ਹਾਂ ਤੇ ਡੀਸੀ ਸਾਹਿਬ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਇਹ ਸਮੱਸਿਆ ਹੱਲ ਕਰਾਂਗੇ। ਲੇਕਿਨ ਅੱਜ ਪ੍ਰਸ਼ਾਸਨ ਦਾ ਜਿਹੜਾ ਅ, ਰੂਪ ਹੈ, ਜੋ ਪ੍ਰਸ਼ਾਸਨ ਦੇ ਵਿੱਚ ਪਿਛਲੇ ਵੀ ਸਮੇਂ ਤੋਂ ਅਸੀਂ ਦਰਖਾਸਤਾਂ ਦਿੱਤੀਆਂ ਨੇ, ਐਪਲੀਕੇਸ਼ਨ ਦਿੱਤੀਆਂ ਨੇ, ਤਾਂ ਉਹਨਾਂ ਨੇ ਅੱਜ ਤੱਕ ਟੈਂਡਰ ਨਹੀਂ ਲਗਾਏ, ਅੱਜ ਤੱਕ ਉਹਨਾਂ ਨੇ ਨਸਬੰਦੀ ਨਹੀਂ ਕੀਤੀ, ਅੱਜ ਤੱਕ ਕੁੱਤਿਆਂ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ। ਤਾਂ ਅੱਜ ਸਾਡੇ ਸੰਗਰੂਰ ਜ਼ਿਲ੍ਹੇ ਦੇ ਜੋ ਸਭ ਤੋਂ ਪ੍ਰਸ਼ਾਸਨ ਦਾ ਉੱਚ ਅੰਗ ਹੈ ਡਿਪਟੀ ਕਮਿਸ਼ਨਰ ਸੰਗਰੂਰ, ਉਹਨਾਂ ਨੂੰ ਪਰਸਨਲੀ ਮਿਲ ਕੇ ਅਸੀਂ ਅ, ਇਹਨਾਂ ਨੂੰ ਕਿਹਾ ਕਿ ਇਸ ਸਮੱਸਿਆ ਦਾ ਹੱਲ ਕਰੋ ਤੇ ਜਿਹੜੀ ਗਰੀਬ ਔਰਤ ਜਿਸ ਨੂੰ ਜਿਸ ਦੇ ਘਰ 'ਚ ਖਾਣ ਨੂੰ ਪੈਸੇ ਨਹੀਂ ਹੈ, ਜਿਸ ਕੋਲ ਅੱਜ ਰਾਸ਼ਨ ਵੀ ਨਹੀਂ ਹੈ, ਜਿਸ ਨੂੰ ਅਸੀਂ ਮਿਲ ਕੇ ਆਏ ਹਾਂ ਹੁਣੀ, ਉਸ ਨੂੰ ਕੰਪਨਸੇਸ਼ਨ ਤੁਰੰਤ ਦਿੱਤੀ ਜਾਵੇ, ਉਸ ਦੀ ਹੈਲਪ ਕੀਤੀ।
ਕਿਵੇਂ ਦੇਖਦੇ ਹੋ, ਸੰਗਰੂਰ ਦੇ ਹਾਲਾਤ ਕਾਫੀ ਜ਼ਿਆਦਾ ਬੱਤਰ ਹੋਏ ਹੋਏ ਨੇ, ਅਵਾਰਾ ਪਸ਼ੂ, ਅਵਾਰਾ ਕੁੱਤੇ ਗਲੀਆਂ 'ਚ ਘੁੰਮਦੇ ਨੇ, ਕੀ ਕਾਰਨ ਦੇਖਦੇ ਹੋ ਇਹਦਾ?
ਅੱਜ ਜਿਸ ਤਰੀਕੇ ਨਾਲ ਸੰਗਰੂਰ ਦੇ ਵਿੱਚ ਆਤੰਕ ਕੁ- ਕੁੱਤਿਆਂ ਦਾ ਲਾ ਲਓ ਜਾਂ ਅਵਾਰਾ ਪਸ਼ੂਆਂ ਦਾ ਲਾ ਲਓ, ਇਹ ਸਰਕਾਰਾਂ ਦੀ ਸਰਕਾਰਾਂ ਤੇ ਪ੍ਰਸ਼ਾਸਨ ਦੀ ਕਿੱਡੀ ਵੱਡੀ ਨੈਗਲੀਜੈਂਸੀ ਹੈ। ਅਸੀਂ ਅੱਜ ਸਾਰੇ ਜਣੇ, ਜਿਵੇਂ ਇਹਨੇ ਕਾਲੜਾ ਜੀ ਨੇ, ਕਮਲ ਜੀ ਨੇ, ਸਾਰਿਆਂ ਨੇ ਦੱਸਿਆ ਹੈਗਾ, ਡੀ ਸੀ ਸਾਹਿਬ ਨੂੰ ਮਿਲ ਕੇ ਆਏ ਹਾਂ। ਤਾਂ ਇਹ ਸਰਕਾਰਾਂ ਤੇ ਮਤਲਬ ਕਿ ਪ੍ਰਸ਼ਾਸਨ ਸਿੱਧੇ ਤੌਰ ਤੇ ਇਸ ਗੱਲ ਦਾ ਜ਼ਿੰਮੇਵਾਰ ਹੈ। ਜਿਵੇਂ ਹੁਣ ਪਿੱਛੇ ਤੁਸੀਂ ਦੇਖਿਆ ਹੀ ਹੈ, ਔਰਤਾਂ ਔਰਤ ਇੱਕ ਸੰਗਰੂਰ ਦੀ ਜਿਸ ਜਿਸ ਤਰੀਕੇ ਨਾਲ ਉਹ 'ਤੇ ਹਸਪਤਾਲ ਦੇ ਵਿੱਚ ਦਾਖਲ ਹੈ। ਅਸੀਂ ਆਪਣੀ ਸੰਸਥਾ ਵੱਲੋਂ ਉੱਥੇ ਜਾ ਕੇ ਵੀ ਆਏ ਹਾਂ ਅਤੇ ਉਹਨਾਂ ਦੇ ਘਰ ਦਾ ਰਾਸ਼ਨ ਵਗੈਰਾ ਵੀ ਅਸੀਂ ਕਿਹਾ ਜਿੰਨੀ ਦੇਰ ਤੱਕ ਹਸਪੀਟਲ ਦੇ ਵਿੱਚ ਰਹੂਗੀ, ਅਸੀਂ ਆਪਣੀ ਸੰਸਥਾ ਵੱਲੋਂ ਉਹਨਾਂ ਨੂੰ ਰਾਸ਼ਨ ਦੇਵਾਂਗੇ। ਦੂਜੀ ਗੱਲ ਬਹੁਤ ਵੱਡੀ ਹੈ ਵੀ ਅੱਜ ਸੰਗਰੂਰ ਦੇ ਵਿੱਚ ਬਹੁਤ ਵੱਡਾ ਸਹਿਮ ਦਾ ਮਾਹੌਲ ਹੈ। ਅੱਜ ਬੱਚੇ ਜਿਵੇਂ ਆਮ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਆਪਾਂ ਜਾਂਦੇ ਹਾਂ, ਕਿਸੇ ਨੇ ਕਿਸੇ ਛੋਟੀ ਦੁਕਾਨ 'ਤੇ ਜਾਣਾ, ਉਹ ਵੀ ਨਹੀਂ ਜਾ ਸਕਦੇ। ਕਿਸ ਤਰੀਕੇ ਨਾਲ ਅੱਜ ਮਤਲਬ ਕਿ ਡਰ ਦਾ ਮਾਹੌਲ ਅੱਜ ਬੱਚਿਆਂ ਦੇ ਵਿੱਚ, ਪੇਰੈਂਟਸ ਦੇ ਵਿੱਚ ਹੈ। ਜਿਸ ਅੱਜ ਜਿਹੜੀ ਤੁਸੀਂ ਪਿੱਛੇ ਜੇ ਵੀਡੀਓ ਆਪਾਂ ਦੇਖੀ ਹੈ, ਇਸ ਤੋਂ ਬਾਅਦ ਤਾਂ ਹੋਰ ਵੀ ਜ਼ਿਆਦਾ ਆਤੰਕ ਦਾ ਮਾਹੌਲ ਹੈ ਜੋ ਫੈਲਿਆ ਹੋਇਆ ਹੈਗਾ ਸੰਗਰੂਰ ਦੇ ਵਿੱਚ। ਅਸੀਂ ਡੀ ਸੀ ਸਾਹਿਬ ਤੋਂ ਇਹੀ ਮੰਗ ਕਰਨ ਆਏ ਹਾਂ ਵੀ ਜਿਵੇਂ ਏ ਬੀ ਸੀ ਤੇ ਸਕੀਮ ਹੁੰਦੀ ਹੈ ਐਨੀਮਲ ਬਰਥ ਕੰਟਰੋਲ, ਉਹਦੇ ਰਹਿਤ ਜੋ ਟੈਂਡਰ ਲਾ ਕੇ ਇਹਨਾਂ ਨੂੰ ਇਮੀਡੀਏਟ ਤੇ ਮਤਲਬ ਕਿ ਟੈਂਡਰ ਲਾ ਕੇ ਕੰਟਰੋਲ ਕਰਨਾ ਚਾਹੀਦਾ। ਅਵਾਰਾ ਪਸ਼ੂਆਂ ਦੀ ਸਮੱਸਿਆ ਵੀ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਅੱਜ ਗਲੀ ਮੁਹੱਲਿਆਂ ਦੇ ਵਿੱਚ ਗੱਡੀਆਂ ਦੇ ਉੱਪਰ ਚੜ੍ਹ ਜਾਂਦੇ ਨੇ, ਬੰਦੇ ਟੱਕਰਾਂ ਮਾਰ ਰਹੇ ਨੇ। ਇਹ ਸਾਰੀਆਂ ਸਮੱਸਿਆਵਾਂ ਸੰਗਰੂਰ ਦੇ ਵਿੱਚ ਬਹੁਤ ਗੰਭੀਰ ਨੇ।